ਚੌਧਰੀ, ਖੀਰ ਖਾਣ ਨੂੰ ਬੜਾ ਦਿਲ ਕਰਦਾ।
ਅੱਛਾ।
ਅੱਧਾ ਕਿਲੋ ਚੌਲ ਹੋਣ, ਕਿਲੋ ਦੁੱਧ ਹੋਵੇ, ਬਦਾਮ ਗਰੀਆਂ ਪਾ ਕੇ ਠੰਡੀ ਕਰਕੇ ਰੱਖ ਕੇ ਫਰਿੱਜ 'ਚ ਕਰਕੇ ਠੰਡੀ ਉਂਗਲਾਂ ਨਾਲ ਬੰਦਾ ਖਾਵੇ।
ਇਹ ਕਿਹੜਾ ਔਖਾ ਕੰਮ ਹੈ? ਰਲ ਕੇ ਕਰ ਲੈਨੇ ਆ। ਤੇਰੇ ਕੋਲ ਕੀ ਹੈਗਾ?
ਮੇਰੇ ਕੋਲ ਤੇ ਉਂਗਲ ਹੀ ਹੈ।
ਆਹ ਜਿਹੜੀ ਖੀਰ ਬਣ ਗਈ ਨਾ ਮਹਾਰਾਜ ਅੱਜ, ਬਾਬਾ ਜੀ, ਇਹ ਮੁੜ ਕੇ ਨਹੀਂ ਬਣਨੀ ਦੁਨੀਆ ਤੇ। ਬਸ ਮੈਂ ਦੱਸਤਾ ਤੁਹਾਨੂੰ, ਇਹ ਕਦੇ ਮੁੜ ਕੇ ਬਣਨੀ ਨਹੀਂ। ਇਹ ਦੇਖ ਲਓ ਤੁਸੀਂ ਇੱਕ ਵਾਰ ਲਾਸਟ ਟਾਈਮ।